ਜਿਹੜੇ ਮਹਾਂਪੁਰਖਾਂ ਦੀ ਸ਼ਖਸੀਅਤ ਇੰਨੀ ਵੱਡੀ ਹੈ ਕਿ ਸਿੱਖ ਪੰਥ ਦੀਆਂ ਬੜੀਆਂ ਮਹਾਨ ਜਥੇਬੰਦੀਆਂ, ਸੰਸਥਾਵਾਂ ਨੇ, ਜਿਵੇਂ ਕਿ ਦਮਦਮੀ ਟਕਸਾਲ, ਜਿਵੇਂ ਕਿ ਤਰਨਾ ਦਲ, ਮਿਸਲ ਸ਼ਹੀਦਾਂ, ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਖਸੀਅਤ ਦੇ ਵਿੱਚੋਂ ਹੀ ਰੂਪਮਾਨ ਹੋਈਆਂ ਜਥੇਬੰਦੀਆਂ ਨੇ। ਬਾਬਾ ਜੀ ਦੀ ਸ਼ਖਸੀਅਤ ਏਡੀ ਵੱਡੀ ਹੈ ਕਿ ਜੇ ਗੁਰਬਾਣੀ ਦੇ ਪ੍ਰਚਾਰ ਤੇ ਪਸਾਰ ਦੀ ਗੱਲ ਕਰੀਏ ਤੇ ਦਮਦਮੀ ਟਕਸਾਲ ਵਰਗੀ ਜਥੇਬੰਦੀ ਦੇ ਪਹਿਲੇ ਮੁਖੀ ਨੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ।
ਵਾਹਿਗੁਰੂ।
ਤੋ ਬਾਬਾ ਦੀਪ ਸਿੰਘ ਸਾਹਿਬ ਜੀ ਕਿਉਂਕਿ ਗੁਰੂ ਕੇ ਪੂਰੇ ਸਿੱਖ ਨੇ, ਪੂਰਨ ਬ੍ਰਹਮ ਗਿਆਨੀ, ਕਹਿਣੀ ਕਰਨੀ ਦੇ ਪੂਰੇ, ਭਗਤੀ ਸ਼ਕਤੀ ਦੇ ਮੁਜੱਸਮੇ, ਜਿੱਥੇ ਉਹਨਾਂ ਨੇ ਕਲਮ ਚਲਾਈ ਹੈ, ਉੱਥੇ ਉਹਨਾਂ ਨੇ ਖੰਡਾ ਵੀ ਚਲਾਇਆ। ਜਿਹੜੇ ਵੀ ਪ੍ਰਾਣੀ ਦੇ ਕੰਨਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਮੁਖ ਦੇ ਬਚਨ ਪੈਂਦੇ, ਉਹਨਾਂ ਦਾ ਇੰਨਾ ਕੁ ਮਨ ਉੱਚਾ ਹੋ ਜਾਂਦਾ, ਉਹਨਾਂ ਦਾ ਅੰਦਰ ਇੰਨਾ ਪਵਿੱਤਰ ਹੋ ਜਾਂਦਾ ਕਿ ਉਹ ਆਪਣਾ ਜੀਵਨ ਗੁਰੂ ਕੇ ਲੇਖੇ ਲਾ ਦਿੰਦੇ। ਤੇ ਜਦੋਂ ਬਾਬਾ ਦੀਪ ਸਿੰਘ ਜੀ ਵੰਗਾਰ ਪਾਉਂਦੇ ਮੈਦਾਨੇ ਜੰਗ ਦੇ ਵਿੱਚ ਸੂਰਮਿਆਂ ਨੂੰ, ਤੇ ਫੇਰ ਆਪਾਂ ਜਾਣਦੇ ਹਾਂ, ਇਤਿਹਾਸ ਪੜ੍ਹਦੇ ਹਾਂ ਕਿ ਬਾਬਾ ਜੀ ਜਦੋਂ ਲਕੀਰ ਵਾਹੀ ਹੈ ਤੇ ਇੱਕ ਵੀ ਸੂਰਮਾ ਪਿੱਛੇ ਨਹੀਂ ਹਟਿਆ, ਸਾਰੇ ਲਕੀਰ ਟੱਪ ਕੇ ਸ਼ਹੀਦੀਆਂ ਦੇਣ ਲਈ ਤੁਰੇ। ਤੇ ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਾਨ ਕਰਨੀ ਤੇ ਕਮਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਆਉਣ ਵਾਲੇ 27 ਤਰੀਕ ਨੂੰ, ਜਿਹੜਾ 27 ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਣਾ ਹੈਗਾ, ਤੇ ਉਹਨਾਂ ਦੇ ਜੀਵਨ ਬਾਰੇ ਕੀ ਕੁਝ ਜੋ ਗੱਲਾਂ ਹੈਗੀਆਂ ਨੇ, ਜੋ ਸੰਗਤਾਂ ਦੇਖ ਰਹੀਆਂ ਨੇ, ਉਹਨਾਂ ਨੂੰ ਹਜੇ ਕਈਆਂ ਨੂੰ ਨਹੀਂ ਵੀ ਪਤਾ, ਤਾਂ ਉਹ ਸਾਰੀਆਂ ਗੱਲਾਂ ਜਾਣਨ ਵਾਸਤੇ ਸਾਡੇ ਨਾਲ ਮੌਜੂਦ ਹੈਗੇ ਨੇ ਕਥਾਵਾਚਕ ਗੁਰਪ੍ਰੀਤ ਸਿੰਘ ਜੀ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਬਾਬਾ ਜੀ ਦੇ ਜੀਵਨ ਬਾਰੇ ਜ਼ਰੂਰ ਝਾਤ ਪਾਓ। ਕੋਈ ਗੱਲਾਂ ਇਹੋ ਜਿਹੀਆਂ ਵੀ ਨੇ ਕਿ ਜਿਨ੍ਹਾਂ ਤੋਂ ਜੋ ਸੰਗਤ ਨਹੀਂ ਵੀ ਜਾਣੂ ਹੈਗੀ, ਕਈਆਂ ਨੂੰ ਨਹੀਂ ਵੀ ਪਤਾ ਹੈਗਾ। ਖਾਸ ਤੌਰ ਦੇ ਉੱਤੇ ਜੋ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ, ਜਿੱਥੇ ਸ਼ਹੀਦਗੰਜ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਮਨਾਇਆ ਜਾਂਦਾ, ਤੇ ਉੱਥੇ ਹੀ ਪਹੋਵਿੰਡ ਸਾਹਿਬ ਵੀ ਜੋ ਗੁਰਦੁਆਰਾ ਸਾਹਿਬ ਆ, ਜਨਮ ਸਥਾਨ, ਉੱਥੇ ਮਨਾਇਆ ਜਾਂਦਾ। ਤਾਂ ਕੁਝ ਖਾਸ ਗੱਲਾਂ ਜੋ ਸਾਂਝੀਆਂ ਕਰਨੀਆਂ ਚਾਹੋ ਤੁਸੀਂ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਹੜੇ ਮਹਾਂਪੁਰਖਾਂ ਦੀ ਸ਼ਖਸੀਅਤ ਇੰਨੀ ਵੱਡੀ ਹੈ ਕਿ ਸਿੱਖ ਪੰਥ ਦੀਆਂ ਬੜੀਆਂ ਮਹਾਨ ਜਥੇਬੰਦੀਆਂ, ਸੰਸਥਾਵਾਂ ਨੇ, ਜਿਵੇਂ ਕਿ ਦਮਦਮੀ ਟਕਸਾਲ, ਜਿਵੇਂ ਕਿ ਤਰਨਾ ਦਲ, ਮਿਸਲ ਸ਼ਹੀਦਾਂ, ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਖਸੀਅਤ ਦੇ ਵਿੱਚੋਂ ਹੀ ਰੂਪਮਾਨ ਹੋਈਆਂ ਜਥੇਬੰਦੀਆਂ ਨੇ। ਬਾਬਾ ਜੀ ਦੀ ਸ਼ਖਸੀਅਤ ਏਡੀ ਵੱਡੀ ਹੈ ਕਿ ਜੇ ਗੁਰਬਾਣੀ ਦੇ ਪ੍ਰਚਾਰ ਤੇ ਪਸਾਰ ਦੀ ਗੱਲ ਕਰੀਏ ਤੇ ਦਮਦਮੀ ਟਕਸਾਲ ਵਰਗੀ ਜਥੇਬੰਦੀ ਦੇ ਪਹਿਲੇ ਮੁਖੀ ਨੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ।
ਤੇ ਜੇ ਸਿੱਖ ਪੰਥ ਦੇ ਯੋਧਿਆਂ, ਸੂਰਮਿਆਂ, ਬਹਾਦਰਾਂ ਦੀ ਗੱਲ ਕਰੀਏ ਤੇ ਸੰਘਰਸ਼ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਲੜਨ ਵਾਲੀ ਜਥੇਬੰਦੀ ਜਿਹੜੀ ਹੈ, ਉਹ ਮਿਸਲ ਸ਼ਹੀਦਾਂ ਤੇ ਤਰਨਾ ਦਲ, ਉਹਦੇ ਵੀ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਨੇ। ਤੋ ਬਾਬਾ ਦੀਪ ਸਿੰਘ ਸਾਹਿਬ ਜੀ ਕਿਉਂਕਿ ਗੁਰੂ ਕੇ ਪੂਰੇ ਸਿੱਖ ਨੇ, ਪੂਰਨ ਬ੍ਰਹਮ ਗਿਆਨੀ, ਕਹਿਣੀ ਕਰਨੀ ਦੇ ਪੂਰੇ, ਭਗਤੀ ਸ਼ਕਤੀ ਦੇ ਮੁਜੱਸਮੇ, ਜਿੱਥੇ ਉਹਨਾਂ ਨੇ ਕਲਮ ਚਲਾਈ ਹੈ, ਉੱਥੇ ਉਹਨਾਂ ਨੇ ਖੰਡਾ ਵੀ ਚਲਾਇਆ। ਤੇ ਜੇ ਬਾਬਾ ਦੀਪ ਸਿੰਘ ਸਾਹਿਬ ਜੀ ਗੁਰਬਾਣੀ ਦੀ ਕਥਾ ਕਰਦੇ, ਪ੍ਰਚਾਰ ਕਰਦੇ ਸਿੱਖੀ ਦਾ, ਜਿਹੜੇ ਵੀ ਪ੍ਰਾਣੀ ਦੇ ਕੰਨਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਮੁਖ ਦੇ ਬਚਨ ਪੈਂਦੇ, ਉਹਨਾਂ ਦਾ ਇੰਨਾ ਕੁ ਮਨ ਉੱਚਾ ਹੋ ਜਾਂਦਾ, ਉਹਨਾਂ ਦਾ ਅੰਦਰ ਇੰਨਾ ਪਵਿੱਤਰ ਹੋ ਜਾਂਦਾ ਕਿ ਉਹ ਆਪਣਾ ਜੀਵਨ ਗੁਰੂ ਕੇ ਲੇਖੇ ਲਾ ਦਿੰਦੇ। ਤੋ ਇੱਕ ਬੰਨੇ ਬਾਬਾ ਦੀਪ ਸਿੰਘ ਜੀ ਭਗਤੀ, ਗਿਆਨ, ਬੈਰਾਗ ਜਦੋਂ ਕਥਾ ਕਰਦੇ ਨੇ, ਇਹ ਸੰਗਤ ਦੇ ਹਿਰਦਿਆਂ 'ਚ ਉਪਜਦਾ। ਤੇ ਜਦੋਂ ਬਾਬਾ ਦੀਪ ਸਿੰਘ ਜੀ ਵੰਗਾਰ ਪਾਉਂਦੇ ਮੈਦਾਨੇ ਜੰਗ ਦੇ ਵਿੱਚ ਸੂਰਮਿਆਂ ਨੂੰ, ਤੇ ਫੇਰ ਆਪਾਂ ਜਾਣਦੇ ਹਾਂ, ਇਤਿਹਾਸ ਪੜ੍ਹਦੇ ਹਾਂ ਕਿ ਬਾਬਾ ਜੀ ਜਦੋਂ ਲਕੀਰ ਵਾਹੀ ਹੈ ਤੇ ਇੱਕ ਵੀ ਸੂਰਮਾ ਪਿੱਛੇ ਨਹੀਂ ਹਟਿਆ, ਸਾਰੇ ਲਕੀਰ ਟੱਪ ਕੇ ਸ਼ਹੀਦੀਆਂ ਦੇਣ ਲਈ ਤੁਰੇ। ਤੋ ਇਹ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਾਨ ਕਰਨੀ ਤੇ ਕਮਾਈ ਹੈ, ਜਿਹਨੂੰ ਸਾਰੀਆਂ ਸੰਗਤਾਂ ਇਸ ਪਾਵਨ ਸਥਾਨ ਵਿਖੇ ਵੀ, ਕਿਉਂਕਿ ਮੁੱਖ ਸਥਾਨ ਬਾਬਾ ਜੀ ਦਾ ਇਹ ਹੈ, ਸ਼ਹੀਦੀ ਸਥਾਨ ਹੈ। ਤੋ ਬਾਬਾ ਜੀ ਦਾ ਜੋ ਆਗਮਨ ਸਥਾਨ ਹੈ ਨਾ, ਪਹੂਵਿੰਡ ਸਾਹਿਬ, ਉੱਥੇ ਵੀ ਸੰਗਤਾਂ ਬੇਅੰਤ ਇਸੇ ਤਰ੍ਹਾਂ ਹੀ ਜੁੜਦੀਆਂ ਨੇ। ਤੋ ਜਿੰਨੇ ਵੀ ਬਾਬਾ ਜੀ ਦੇ ਸਥਾਨ ਨੇ, ਕਿਉਂਕਿ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਬਚਪਨ ਜਿਹੜਾ ਹੈ, ਮੁੱਢਲਾ ਜੀਵਨ ਹੈ, ਉਹ ਪਹੂਵਿੰਡ ਗੁਜ਼ਰਿਆ ਹੈ। ਮਾਤਾ ਜਿਉਣੀ ਜੀ, ਅੰਮ੍ਰਿਤ ਛਕ ਕੇ ਮਾਤਾ ਜੀਵਨ ਕੌਰ ਜੀ, ਔਰ ਪਿਤਾ ਜੀ ਭਾਈ ਭਗਤਾ ਜੀ, ਅੰਮ੍ਰਿਤ ਛਕ ਕੇ ਭਾਈ ਭਗਤ ਸਿੰਘ ਜੀ ਬਣੇ। ਤੇ ਉੱਥੇ ਉਹਨਾਂ ਨੇ ਆਪਣੇ ਜੀਵਨ ਦੇ 17 ਸਾਲ ਬਤੀਤ ਕੀਤੇ ਨੇ ਬਾਬਾ ਜੀ ਨੇ। ਫਿਰ ਅਨੰਦਪੁਰ ਸਾਹਿਬ ਆਏ, ਇੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੀ ਸੰਗਤ ਮਾਣੀ। ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਸ਼ਸਤਰ ਵਿੱਦਿਆ ਔਰ ਨਾਲ ਦੀ ਨਾਲ ਗੁਰਬਾਣੀ ਤੇ ਗੁਰਬਾਣੀ ਨੂੰ ਲਿਖਣ ਦੀ ਜਿਹੜੀ ਸੇਵਾ ਹੈ, ਉਹ ਵੀ ਆਪ ਜੀ ਨੇ ਸੰਭਾਲੀ। ਤੋ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜਿਹੜੀ ਸ਼ਖਸੀਅਤ ਹੈ ਨਾ, ਉਹਦੀ ਪੂਰੀ ਦੀ ਪੂਰੀ ਜਿਹੜੀ ਘਾੜਤ ਹੈ, ਉਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨਾਂ ਕਮਲਾਂ ਦੇ ਵਿੱਚ, ਆਪਣੀ ਹਾਜ਼ਰੀ ਦੇ ਵਿੱਚ, ਆਪਣੀ ਨਿਗਰਾਨੀ ਦੇ ਵਿੱਚ ਘੜੀ ਆ। ਤੋ ਇਸ ਤਰ੍ਹਾਂ ਫਿਰ ਬਾਬਾ ਜੀ ਨੂੰ ਜਿਵੇਂ ਮਹਾਰਾਜ ਨੂੰ ਭਾਇਆ, ਤੋ ਪਿੰਡ ਭੇਜ ਦਿੱਤਾ। ਇੱਥੇ ਆ ਕੇ ਵੀ ਬਾਬਾ ਜੀ ਬੈਠੇ ਨਹੀਂ, ਮਾਝੇ ਦੀ ਧਰਤੀ ਦੇ ਸਾਰੇ ਥਾਈਂ ਵਿਚਰ ਵਿਚਰ ਕੇ ਅੰਮ੍ਰਿਤ ਸੰਚਾਰ ਕਰਦੇ ਰਹੇ, ਸਿੱਖਾਂ ਨੂੰ ਨਾਮ ਨਾਲ, ਬਾਣੀ ਨਾਲ ਜੋੜਦੇ ਰਹੇ, ਗੁਲਾਮੀ ਦੀਆਂ ਜੰਜੀਰਾਂ ਕੱਟ ਕੇ ਤੇ ਉਹਨਾਂ ਨੂੰ ਜਿੱਥੇ ਆਤਮਿਕ ਤੌਰ ਤੇ ਜੀਵਨ ਮੁਕਤ, ਉੱਥੇ ਬਾਹਰੀ ਤੌਰ ਤੇ ਵੀ ਆਜ਼ਾਦੀ ਔਰ ਦੇਸ਼ ਦੀ ਔਰ ਲੋਕਾਂ ਦੀ ਆਜ਼ਾਦੀ ਵਾਸਤੇ, ਮਜ਼ਲੂਮਾਂ ਦੀ ਰੱਖਿਆ ਲਈ, ਜਰਵਾਣੇ ਦੀ ਭੱਖਿਆ ਲਈ ਪ੍ਰੇਰਦੇ ਰਹੇ। ਤੋ ਇਸੇ ਤਰ੍ਹਾਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਫਿਰ ਅਗਲਾ ਜਿਹੜਾ ਪੜਾਅ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਬਣਦਾ ਕਿ ਜਿੱਥੇ ਮਹਾਰਾਜ ਨੇ ਆਪ ਆਗਿਆ ਕਰਕੇ ਭਾਈ ਮਨੀ ਸਿੰਘ ਜੀ ਨੂੰ ਲਗਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਵਾਂ ਸਰੂਪ, ਜੋ ਦਮਦਮੀ ਬੀੜ ਜਿਹਨੂੰ ਕਹਿੰਦੇ ਆ, ਉਹ ਪਾਵਨ ਸਰੂਪ ਤਿਆਰ ਕੀਤਾ। ਤੋ ਉਹਦੇ ਵਿੱਚ ਸੇਵਾ ਨਾਲ Baba Deep Singh ji ਨੇ ਵੀ ਨਿਭਾਈ। ਉਪਰੰਤ Baba Deep Singh ji ਨੂੰ ਸੇਵਾ ਮਿਲੀ ਗੁਰਬਾਣੀ ਦੇ ਉਤਾਰੇ ਕਰਨ ਦੀ, ਤੇ ਬਾਬਾ ਜੀ ਨੇ ਇਹ ਤੇ 4 ਉਤਾਰੇ ਗੁਰਮੁਖੀ ਦੇ ਵਿੱਚ ਤੇ ਇੱਕ ਉਤਾਰਾ ਅਰਬੀ ਦੀ ਸਕ੍ਰਿਪਟ ਦੇ ਵਿੱਚ ਵੀ ਕੀਤਾ। ਤੋ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਆਪਾਂ ਦਰਸ਼ਨ ਕਰਦੇ ਆ ਨਾ, ਜਿੱਦਣ ਜਲੌ ਸਜਦਾ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਨਹਿਰੀ ਜਿਲਦ ਵਾਲਾ ਸਰੂਪ ਪ੍ਰਕਾਸ਼ਮਾਨ ਹੁੰਦਾ, ਜਿਹਦੀ ਜਿਲਦ ਸੋਨੇ ਦੀ ਬਣੀ ਹੋਈ ਆ, ਤੇ ਉਹ ਪਾਵਨ ਸਰੂਪ Baba Deep Singh ji ਦੇ ਹੱਥਾਂ ਦਾ ਲਿਖਿਆ ਹੋਇਆ। ਤੋ ਉਹ ਪਾਵਨ ਸਰੂਪ ਹੈ, ਜਦੋਂ ਆਪਾਂ ਦਰਸ਼ਨ ਕਰਦੇ ਹਾਂ ਤੇ ਬਾਬਾ ਜੀ ਦੀ ਹੱਥ ਲਿਖਤ ਜਿਹੜੀ ਹੈ ਮੋਤੀਆਂ ਵਾਂਗੂ ਅੱਖਰ ਪਰੋਏ ਹੋਏ ਨੇ, ਤੇ ਬੜਾ ਮਨ ਗਦਗਦ ਹੁੰਦਾ, ਕੁਰਬਾਨ ਜਾਈਦਾ ਬਾਬਾ ਜੀ ਦੇ ਉਸ ਲਿਖੀ ਹੋਈ ਗੁਰਬਾਣੀ ਦੀ ਜਿਹੜੀ ਲਿਖਾਈ ਹੈ। ਤੋ ਇਹ ਉਹਨਾਂ ਦੀ ਕਮਾਈ ਹੈ। ਫਿਰ ਬਾਬਾ ਜੀ ਨੇ ਜਿੱਥੇ ਨਵੀਂ ਪਨੀਰੀ ਨੂੰ ਤਿਆਰ ਕਰਨਾ, ਗੁਰਬਾਣੀ ਦੇ ਅਰਥ ਪੜ੍ਹਾਉਣੇ, ਗੁਰਬਾਣੀ ਸੰਥਿਆ ਔਰ ਅੰਮ੍ਰਿਤ ਸੰਚਾਰ, ਉਹ ਤੇ ਪੰਥ ਦੇ ਹੁਕਮ ਦੇ ਅਨੁਸਾਰ ਹੀ ਜੰਗਾਂ ਯੁੱਧਾਂ ਦੇ ਵਿੱਚ ਵੀ ਹਿੱਸਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਵੀ ਜੰਗ ਲੜੇ ਨੇ, ਮਗਰੋਂ ਵੀ ਨਿੱਕੇ ਘੱਲੂਘਾਰੇ ਵੇਲੇ, ਵੱਡੇ ਘੱਲੂਘਾਰੇ ਵੇਲੇ, ਸਿੱਖ ਮਿਸਲਾਂ ਦੇ ਵੇਲੇ ਲਗਾਤਾਰ ਬਾਬਾ ਜੀ ਇਹ ਘਾਲਣਾ ਘਾਲਦੇ ਰਹੇ। Baba Deep Singh Sahib ji ਦਾ ਜੇ ਭਗਤੀ ਵਾਲਾ ਪੱਖ ਵੇਖੀਏ ਤੇ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਹੀ ਆਪਾਂ ਨੂੰ ਇਤਿਹਾਸ ਪੜ੍ਹਨ ਨੂੰ ਮਿਲਦਾ ਕਿ ਉਹ ਤੇ ਬਾਬਾ ਜੀ ਜਦੋਂ ਭਗਤੀ ਕਰਨ ਬੈਠਦੇ ਜਾਂ ਗੁਰਬਾਣੀ ਦੀ ਲਿਖਾਈ ਦਾ ਕਾਰਜ ਕਰਦੇ ਤੇ 24 ਘੰਟਿਆਂ ਦੇ ਵਿੱਚ ਕੇਵਲ ਇੱਕ ਮੁੱਠ ਛੋਲਿਆਂ ਦੀ ਤੇ ਕੇਵਲ ਇੱਕ ਪਿਆਲਾ ਜਲ ਦਾ ਹੀ ਆਪ ਜੀ ਛਕਿਆ ਕਰਦੇ ਸੀ। ਤੋ ਇਹਨਾਂ ਆਪ ਜੀ ਦਾ ਮਨ ਜਿਹੜਾ ਸੀ ਉਹ ਭਗਤੀ ਦੇ ਵਿੱਚ, ਸਿਮਰਨ ਦੇ ਵਿੱਚ ਬਿਲਕੁਲ ਖੁੱਭਿਆ ਰਹਿੰਦਾ। ਤੋ ਇਸ ਤਰ੍ਹਾਂ ਉਹਨਾਂ ਮਹਾਂਪੁਰਖਾਂ ਦੀ ਕਰਨੀ ਕਮਾਈ ਨੂੰ ਜਿੱਥੇ ਸੰਗਤਾਂ ਨਮਸਕਾਰ ਕਰਦੀਆਂ, ਉਹ ਤੇ ਉਹਨਾਂ ਮਹਾਂਪੁਰਖਾਂ ਦਾ ਨਾਮ ਦਾ ਵਾਸਤਾ ਪਾ ਕੇ ਗੁਰੂ ਦੇ ਅੱਗੇ ਝੋਲੀਆਂ ਅੱਡਦੇ ਆ, ਤੇ ਸਤਿਗੁਰੂ ਆਪਣੇ ਪਿਆਰੇ ਦਾ ਜਦੋਂ ਵਾਸਤਾ ਸੁਣਦੇ ਨੇ, ਉਹਨਾਂ ਦਾ ਨਾਂ ਦਾ ਵਾਸਤਾ ਸੁਣ ਕੇ ਮਹਾਰਾਜ ਤੇ ਕਿਰਪਾ ਕਰਕੇ ਸੰਗਤ ਦੀਆਂ ਝੋਲੀਆਂ ਭਰਦੇ ਨੇ। ਬੇਅੰਤ ਬੇਅੰਤ ਸੰਗਤਾਂ ਆਉਂਦੀਆਂ ਨੇ ਤੇ ਜੇ ਤੇ ਦਰਸ਼ਨ ਦੀਦਾਰ ਕਰਦੀਆਂ, ਸੇਵਾ ਕਰਦੀਆਂ, ਸਿਮਰਨ ਕਰਦੀਆਂ, ਨਾਮ ਬਾਣੀ ਨਾਲ ਜੁੜਦੀਆਂ ਨੇ, ਉਹ ਤੇ ਨਾਲ ਦੀ ਨਾਲ ਆਪਣੇ ਅਣਗਿਣਤ ਦੁੱਖ ਉਹਨਾਂ ਤੋਂ ਵੀ ਛੁਟਕਾਰਾ ਪਾਉਂਦੀਆਂ ਨੇ। ਆਪਣੀਆਂ ਲੋੜਾਂ ਉਹ ਵੀ ਗੁਰੂ ਦੇ ਦਰ ਤੋਂ ਆਪਾਂ ਬੇਨਤੀ ਕਰਦੇ ਹਾਂ ਪੂਰੀਆਂ ਹੁੰਦੀਆਂ ਨੇ। ਤੋ ਅਣਗਿਣਤ ਸੰਗਤਾਂ ਨੇ ਕਿ ਜਿਹੜੀਆਂ ਆ ਕੇ ਸਤਿਗੁਰਾਂ ਦੇ ਦਰ ਤੋਂ ਆਪਣੇ ਜੀਵਨ ਦੇ ਕਈ ਤਰ੍ਹਾਂ ਦੇ ਜਿਹੜੇ ਮੁਸੀਬਤਾਂ, ਮੁਸ਼ਕਲਾਂ ਨੇ, ਡਰ ਭੈ ਨੇ, ਉਹਨਾਂ ਤੋਂ ਛੁਟਕਾਰਾ ਪਾ ਕੇ ਤੇ ਆਪਣੇ ਕਾਰਜ ਰਾਸ ਕਰਵਾ ਕੇ ਗੁਰੂ ਦਾ ਸ਼ੁਕਰਾਨਾ ਕਰਦੇ ਨੇ। ਸੋ ਉਹਨਾਂ ਮਹਾਂਪੁਰਖਾਂ ਦੀ ਕਰਨੀ ਕਮਾਈ ਨੂੰ, ਉਹਨਾਂ ਮਹਾਂਪੁਰਖਾਂ ਦੇ ਚਰਨਾਂ ਕਮਲਾਂ ਤੇ ਜਿੰਨੀ ਵਾਰ ਵੀ ਨਮਸਕਾਰ ਕਰੀਏ ਓਨੀ ਵਾਰ ਹੀ ਥੋੜ੍ਹਾ ਹੈ ਜੀ।
ਵਾਹਿਗੁਰੂ ਜੀ, ਜਨਮ ਦਿਹਾੜਾ ਵੀ ਨੇੜੇ ਆ, ਨਗਰ ਕੀਰਤਨ ਵੀ ਨਿਕਲਣਾ ਹੈ, ਆਰੰਭ ਹੋਣਾ ਹੈ, ਤਾਂ ਉੱਥੇ ਜੇਕਰ ਗੱਲ ਕਰ ਲਈਏ ਤਾਂ ਅਗਲੇ ਦਿਨ ਚੁਪਹਿਰਾ ਸਾਹਿਬ ਵੀ ਹੈਗਾ, ਤਾਂ ਉੱਥੇ ਚੁਪਹਿਰਾ ਕੱਟਣ ਲਈ ਸੰਗਤ ਜੋ ਦੂਰ ਦਰਾਜੇ ਤੋਂ ਪਹੁੰਚਦੀ ਆ, ਤਾਂ ਇਸ ਵਾਰ ਖਾਸ ਕਰਕੇ ਜੋ ਸੰਗਤ ਹੈ, ਸੰਗਤ ਨੂੰ ਬਾਬਾ ਜੀ ਦੇ ਇਤਿਹਾਸ ਨਾਲ, ਜੀਵਨੀ ਨਾਲ ਕੀ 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 ਕੁਝ ਜਾਣੂ ਕਰਾਇਆ ਜਾਏਗਾ, ਕਿਉਂਕਿ ਜਿੱਥੇ ਕਿ ਦਰਬਾਰ ਵੀ ਸਜਣਾ ਹੈਗਾ, ਤਾਂ ਇਸ ਚੀਜ਼ ਬਾਰੇ ਵੀ ਜ਼ਰੂਰ ਥੋੜ੍ਹੀ ਝਾਤ ਪਾਓ।
ਬਾਬਾ ਜੀ ਦਾ ਆਗਮਨ ਦਿਹਾੜਾ 14 ਮਾਘ, ਇਹ 14 ਮਾਘ ਇਸ ਵਾਰ 27 ਜਨਵਰੀ ਨੂੰ ਆ ਰਿਹਾ। 12 ਮਾਘ ਤੋਂ ਹੀ ਰੌਣਕਾਂ ਸ਼ੁਰੂ ਹੋ ਜਾਣੀਆਂ ਨੇ ਤੇ 12 ਮਾਘ ਹੈ ਜਿਹੜਾ 25 ਜਨਵਰੀ ਨੂੰ ਹੈ। ਇਹ 25 ਜਨਵਰੀ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਣੇ ਨੇ ਤੇ ਸੰਗਤਾਂ ਦਾ ਉਸੇ ਦਿਨ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਆਮਦ ਸ਼ੁਰੂ ਹੋ ਜਾਂਦੀ ਹੈ। ਇਹ ਫਿਰ 26 ਜਨਵਰੀ ਵਾਲੇ ਦਿਨ ਨਗਰ ਕੀਰਤਨ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਸਜਾਏ ਜਾਣੇ ਨੇ ਤੇ ਸਾਰੇ ਸ਼ਹਿਰ ਦੇ ਵਿੱਚੋਂ ਦੀ ਹੁੰਦੇ ਹੋਏ ਉਹ ਰਾਤ ਨੂੰ ਸ਼ਾਮਾਂ ਨੂੰ ਨਗਰ ਕੀਰਤਨ ਦੀ ਸਮਾਪਤੀ ਇਹਨਾਂ ਪਾਵਨ ਸਥਾਨਾਂ ਵਿਖੇ ਹੋਣੀ ਆ। 27 ਤਰੀਕ ਵਾਲੇ ਦਿਨ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸਜਣੇ ਨੇ, ਭੋਗ ਪੈਣੇ ਨੇ। ਭੋਗ ਉਪਰੰਤ ਸਿੰਘ ਸਾਹਿਬ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਬਖਸ਼ਿਸ਼ ਹੋਏ ਹੁਕਮਨਾਮੇ ਦੀ ਕਥਾ ਨਾਲ Baba Deep Singh ji ਦੇ ਜੀਵਨ ਸੰਬੰਧੀ ਕਥਾ ਵਿਚਾਰਾਂ ਸੰਗਤਾਂ ਨਾਲ ਸਾਂਝੀਆਂ ਕਰਨੀਆਂ ਨੇ। ਉਪਰੰਤ ਫਿਰ ਦੀਵਾਨ ਸਜਣੇ ਨੇ ਸਾਰਾ ਦਿਨ। ਉਹਦੇ ਵਿੱਚ ਪ੍ਰਸਿੱਧ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ ਔਰ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਉਹਦੇ ਵਿੱਚ ਹਾਜ਼ਰੀ ਭਰਨੀ ਆ। ਤੋ ਇਹ ਸਮਾਗਮ ਜਿਹੜੇ ਨੇ ਦੇਰ ਰਾਤ ਤੱਕ ਹੋਣੇ ਨੇ। ਫਿਰ ਇਸੇ ਤਰ੍ਹਾਂ ਅੱਗੇ 28 ਤਰੀਕ ਨੂੰ, ਕਿਉਂਕਿ ਨਾਲ ਹੀ ਫਿਰ ਐਤਵਾਰ ਦਾ ਦਿਨ ਵੀ ਹੈ, ਤੋ ਉਸ ਦਿਨ ਜਿਵੇਂ ਹਰ ਐਤਵਾਰ ਦੀਵਾਨ ਸਜਦੇ ਨੇ, ਦੀਵਾਨ ਸਜਣੇ ਨੇ। 11 ਤੋਂ 12 ਤੱਕ ਕਥਾ ਦੇ ਦੀਵਾਨ ਸਜਦੇ ਨੇ। ਫਿਰ 12 ਵਜੇ ਤੋਂ 4 ਵਜੇ ਤੱਕ ਪਹਿਲਾਂ ਜਪਜੀ ਸਾਹਿਬ ਜੀ ਦੇ 5 ਪਾਠ, ਚੌਪਈ ਸਾਹਿਬ ਔਰ ਫਿਰ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ। ਉਸ ਤੋਂ ਉਪਰੰਤ ਅਰਦਾਸ ਬੇਨਤੀ ਸਰਬੱਤ ਦੇ ਭਲੇ ਦੀ, ਔਰ ਇਸੇ ਤਰ੍ਹਾਂ ਜਿਵੇਂ ਚੱਲਦੀ ਜਿਹੜੀ ਦਿਨਚਰਿਆ ਗੁਰੂ ਘਰ ਦੀ, ਉਹਦੇ ਮੁਤਾਬਕ ਹੀ ਫਿਰ ਅੱਗੇ ਕਥਾ ਦੇ ਦੀਵਾਨ ਸਜਣੇ ਨੇ। ਤੋ ਇਹ ਜਿੰਨੇ ਸਮਾਗਮ ਨੇ ਇਹ 25 ਤਰੀਕ ਤੋਂ ਲੈ ਕੇ ਤੇ 28 ਤਰੀਕ ਤੱਕ ਲਗਾਤਾਰ ਹੋ ਰਹੇ ਨੇ। ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਔਰ ਲਗਾਤਾਰ ਗੁਰਮਤਿ ਦੀ, ਗੁਰਬਾਣੀ ਦੀ ਔਰ ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਦੀ, Baba Deep Singh Sahib ji ਦੇ ਜੀਵਨ ਇਤਿਹਾਸ, ਉਹਨਾਂ ਦੀ ਕਮਾਈ ਦੀ ਵਿਚਾਰ ਜਿਹੜੀ ਹੈ ਉਹ ਸਿੱਖ ਸੰਗਤਾਂ ਨੇ ਸੁਣਦੇ ਰਹਿਣਾ ਤੇ ਰਲ ਮਿਲ ਕੇ ਕਰਦੇ ਵੀ ਰਹਿਣਾ ਜੀ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ ਤੇ ਨਾਲ ਬਾਬਾ ਜੀ ਤੇ ਜੀਵਨ ਦੇ ਇਤਿਹਾਸ ਬਾਰੇ ਜੋ ਤੁਹਾਡੇ ਨਾਲ ਗੱਲਾਂ ਜੋ ਸਾਂਝੀਆਂ ਕੀਤੀਆਂ ਨੇ, ਜਿਸ ਤਰੀਕੇ ਨਾਲ ਜੇ ਗੱਲ ਕਰ ਲਈਏ ਕਿ ਕਥਾਵਾਚਕ ਗੁਰਪ੍ਰੀਤ ਸਿੰਘ ਜੀ ਹੋਣਾ ਨੇ ਦੱਸਿਆ ਕਿ ਜੋ ਬਾਬਾ ਜੀ ਦੇ ਜੀਵਨ ਬਾਰੇ ਇਤਿਹਾਸ ਦੱਸਿਆ, ਉੱਥੇ ਹੀ ਜਿੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਨੇ ਆਉਣਾ ਤਾਂ ਉੱਥੇ ਹੀ ਪੋਹਵਿੰਡ ਸਾਹਿਬ ਵਿਖੇ ਵੀ ਜੋ ਆ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਆ ਬਾਬਾ ਜੀ ਦਾ ਜੋ ਜਨਮ ਦਿਹਾੜਾ ਹੈਗਾ ਉਹ ਮਨਾਇਆ ਜਾਣਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।